ਅਤੇ ਜੇ ਨਾਲ ਬਹੁਤ ਸਾਰੀਆਂ ਗੱਲਾਂ ਕਲੈਕਟ ਕਰਦੇ ਕੋਰੀਆ ਦੇ ਮਾਯੋ ਬੀਜੀਪੀ ਪੰਜਾਬ ਦੇ ਹਦਾਇਤਾਂ ਦੇ ਉੱਤੇ ਮੈਂ ਅੰਬੇਰਸਰ ਵਿਜ਼ਿਟ ਕੀਤਾ ਹੈਗਾ ਅੱਜ ਦਾ ਜਿਹੜਾ ਵਿਜ਼ਿਟ ਦਾ ਮੁੱਖ ਮੰਤਵ ਹੈਗਾ 26 ਜਨਵਰੀ ਜਿਹੜੀ ਆ ਰਹੀ ਹੈਗੇ ਆਪਣੇ ਤੰਤੰਤਕ ਦੇ ਬਸ ਪੋਸਟੀਆਂ ਆਪਣੀਆਂ ਐਕ੍ਰੇਸ਼ਨ ਦੇਖਣੀਆਂ ਹੈਗੇ ਇਹਦੇ ਚਾਹਤ ਮੈਂ ਅੰਬੇਰਸਰ ਸਿਟੀ ਦੇ ਪ੍ਰਵੇਸ਼ ਪ੍ਰਮੀਸ਼ਨ ਨਾਲ ਬੈਠੀ ਇਹਨਾਂ ਦੇ ਬੰਦੋਂ ਜੋ ਵੀ ਸਕورٹی ਅਰੇਂਜਮੈਂਟ ਦੇ ਕਹਿ ਰਹੇ ਉਹਨਾਂ ਨੂੰ ਡਿਸਕਸ ਕਰਤਾ ਔਰ ਉਸ ਡਿਸਕਸ਼ਨ ਤੋਂ ਬਾਅਦ ਅਸੀਂ ਗਰਾਊਂਡ ਤੇ ਜਾ ਕੇ ਉਹ ਪੁਲਿਸ ਸਟੇਸ਼ਨ ਜਿਹਦੇ ਚਾਟਾ ਹੈ ਇਸਲਾਮਾਬਾਦ ਲੋ ਉਹਨਾਂ ਨੂੰ ਜਾ ਕੇ ਦੇਖਿਆ ਹੈਗਾ ਕਿ ਗਰਾਊਂਡ ਲੈਵਲ ਤੇ ਜਿਹੜੀਆਂ ਇੰਨਾ ਬੰਦਿਓ ਗੱਲਾਂ ਕਹੀਆਂ ਗਈਆਂ ਗਈਆਂ ਨੇ ਕਿਸ ਤਰ੍ਹਾਂ ਥਾਣੇ ਵਾਲੇ ਵਿੱਚ ਕੈਂਬੀਜ਼ ਦਾ ਸਿਸਟਮ ਥਾਣੇ ਦੇ ਐਕਸੈਸ ਕੰਟਰੋਲ ਦਾ ਸਿਸਟਮ ਇਹ ਸਾਰਾ ਨਵਾਂ ਪਾਚਾ ਹੈਗਾ ਔਰ ਉਸ ਬਾਅਦ ਤੋਂ ਬਾਅਦ ਅਸੀਂ ਨਾ ਫਾਈਲ ਤੇ ਜਾਂਦੇ ਗਰਾਊਂਡ ਤੇ ਆਏ ਹੈ ਕਿ ਕੰਟੀ ਗਰਾਉਂਡ ਦੇ ਰਿਪੋਰਟ ਇਮੇਜਮੈਂਟ ਦੇਖਦੇ ਹੈ ਜੇ ਮੈਂ ਇਹਨਾਂ ਤੋਂ ਜਿਹੜੇ ਇਹਨਾਂ ਪਰਿਯੋਗ ਖਾਸ ਨਾਈਟ ਕਿ ਡੋਮੀਨੇਸ਼ਨ ਆਪਰੇਸ਼ਨ ਚਲਾਏ ਜਾ ਰਹੇ ਨੇ ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਹੈ ਕਿ 550 ਦੇ ਲਗਭਗ ਮੁਲਾਜ਼ਮ ਜਿਨ੍ਹਾਂ ਦੇ ਜੀਨੂ ਕੀ ਕਮਿਸ਼ਨਰ ਸਾਹਿਬ ਆਪਲੀਡ ਕਾ ਦੇ ਨੇ ਅਲੋਂਗ ਵਿਦ 2 VCPs ਗਾਰਦ ਨੂੰ ਬਾਹਰ ਹੁੰਦੇ ਹੈਗੇ ਜੀ ਤਾਂ ਕਿ ਆਉਣ ਵਾਲੇ 26 ਜਨਵਰੀ ਦੇ ਲਈ ਆਪਾਂ ਪੂਰੀ ਤਰ੍ਹਾਂ ਯਕੀਨੀ ਪਿਛਲੇ ਸਾਲ ਦਾ ਵੀ ਮੈਂ ਇਹਨਾਂ ਦਾ ਕ੍ਰਾਈਮ ਦੇਖਿਆ ਹੈਗਾ 128 ਕਿਲੋ ਦੇ ਕਰੀਬ ਇਹਨਾਂ ਨੇ ਹੀਰੋਇਨ ਪਿਛਲੇ ਸਾਲ ਪਕੜੀ ਹੈਗੀ ਜੋ ਕਿ ਆਪਦੇ ਆਪ ਵਿੱਚ ਇੱਕ ਕੀਤੀਮਾਨ ਹੈਗਾ ਕੋਈ 40 ਦੇ ਕਰੀਬ ਪੀਓਜ਼ ਪਕੜੇ ਹੈਗੇ ਇਸ ਸਾਲ ਹਜੇ 25 ਦਿਨ ਵੀ ਨਹੀਂ ਹੋਏ 24 25 ਦਿਨ ਹੋਏ ਇਹਨਾਂ ਨੇ 20 ਦੇ ਕਰੀਬ ਪੀਓ ਪਕੜ ਲਏ ਹੈਗੇ ਸੋ ਪੁਲਿਸ ਬੰਨਿਓ ਪੂਰੀ ਮੁਸ਼ਕੀਦ ਹੈਗੀ ਅਸੀਂ ਤਿਆਰ ਹੈਗੇ ਆ ਕੋਈ ਵੀ ਕਲ ਤਨਸਰ ਨੂੰ ਕੋਈ ਵੀ ਮਾੜਾ ਕੰਮ ਕਰਨ ਦੀ ਇੱਥੇ ਇਜਾਜ਼ਤ ਨਹੀਂ ਦਿੱਤੀ ਜਾਏਗੀ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਦੀ ਮਿਹਨਤ ਨੂੰ ਭਾਗ ਲੱਗਣਗੇ ਔਰ ਜਿਹੜਾ ਆਨ ਆ ਰਿਹਾ 26 ਜਨਵਰੀ ਦਾ ਪੂਰੀ ਖੁਸ਼ੀ ਨਾਲ ਮਨਾਇਆ ਜਾਏਗਾ ਔਰ 30 ਇੱਕ 26 ਤਰੀਕ ਨੂੰ ਸਰ ਈਸਲੰਡ ਦੀ ਫੀਸ ਜਿਹੜੇ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਬਾਰੇ ਇੱਕ ਗੰਗਾ ਉਹ ਨਿਖਲੇ ਤੱਕ ਲੋਕਾਂ ਦੇ ਜਾਨੂ ਉਹ ਆਪਾਂ ਅਲੱਗ ਗੱਲ ਕਰਾਂਗੇ ਇਹ ਟ੍ਰੈਫਿਕ ਦਾ ਅਲੱਗ ਅਲੱਗ ਪਰ ਮੈਨੂੰ ਅੱਜ ਜਿਹੜੀ ਇਸ ਗੱਲ ਦੀ ਵੀ ਖੁਸ਼ੀ ਹੈ ਕਿਉਂਕਿ ਜਦੋਂ ਮੈਂ ਅੱਜ ਇੱਥੇ ਆਇਆ ਇਹਨਾਂ ਦਾ ਦੇਖਿਆ ਗਿਆ 16000 ਦੇ ਕਰੀਬ ਇਹਨਾਂ ਨੇ ਚਲਾਨ ਕੀਤੇ ਹੈਗੇ ਨੇ ਔਰ ਇਹ ਜਿਹੜੇ ਚਲਾਨ ਕੀਤੇ ਜਾ ਰਹੇ ਨੇ ਇੰਨਾ ਦਾ ਪਰਪਸ ਸੈਟ ਰਫਿਕੀ ਹੈਗਾ ਕਿ ਲੋਕਾਂ ਨੂੰ ਆਪਾਂ ਟ੍ਰੈਫਿਕ ਨਿਯਮਾਂ ਨੂੰ ਪਾਲਨ ਕਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕਰ ਪਾਈਏ ਕਿਉਂਕਿ ਜਿਹੜਾ ਬੰਦਾ ਕੋਈ ਟ੍ਰੈਫਿਕ ਦੀ ਗਲਤੀ ਕਰਦਾ ਉਹ ਆਪਣੀ ਜਾਨ ਹੀ ਨਹੀਂ ਪਰ ਦੂਜਿਆਂ ਦੀ ਜਾਨ ਨੂੰ ਵੀ ਖਤਰਾ ਪਾਦਾ ਹੈਗਾ ਸੋ ਇਹ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਇੰਨਾ ਬਣੀਓ ਜਿਹੜਾ ਚਲਾਣਾਂ ਲਈ ਵੀ ਐਫਰਟ ਕੀਤੀ ਜਾਦੀ ਹੈ ਔਰ ਟ੍ਰੈਫਿਕ ਨੂੰ ਸਚਾਰੂ ਢੰਗ ਨਾਲ ਚਲਾਣ ਲਈ ਇਫੈਕਟਿਵ ਤਿਚਾ ਅਰਾਇਸਰ 26 ਜਨਵਰੀ ਲਈ ਕਿੰਨੀ ਟੋਟਲ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਪੂਰੇ ਅੰਮ੍ਰਿਤਸਰ ਸ਼ਹਿਰ ਤੇ 26 ਤਰੀਕ ਨੂੰ ਜਿਹੜਾ ਪ੍ਰੋਗਰਾਮ ਇਹਨਾਂ ਨੇ ਬਣਿਓ ਹਜੇ ਪ੍ਰੋਗਰਾਮ ਡ੍ਰਾਪ ਕਰ ਦੇਣ ਪਰ ਉਹਦੇ ਚ ਖੁਸ਼ ਫੋਰਸ ਜਿਲੇ ਤੋਂ ਮੋਬਿਲਾਈਜ਼ ਹੋਏਗੀ ਕੁਝ ਇਹਨਾਂ ਨੂੰ ਬਾਹਰੋਂ ਵੀ ਦਿੱਤੀ ਜਾਏਗੀ ਫੋਰਸ ਜਿਹੜੀ ਕਿ ਇਹ ਹੁੰਦਾ ਕਿ 26 ਤਰੀਕ ਦਾ ਫੰਕਸ਼ਨ ਜਿੱਥੇ ਇੱਥੇ ਦੀ ਸੈਕੂਰਿਟੀ ਕਰਨੀ ਜ਼ਰੂਰੀ ਹੈ ਸ਼ਾਇਦ ਤੇ ਦੂਜੇ ਹਿੱਸਿਆਂ ਦੀ ਵੀ ਸੈਕੂਰਿਟੀ ਕਰਨੀ ਜ਼ਰੂਰੀ ਹੁੰਦੀ ਹੈ ਉਹਦੇ ਲਈ ਬਾਹਰੋਂ ਫੋਰਸੇ ਵਰਕਆਊਟ ਕਰ ਰਹੇ ਹੈਗੇ ਨੇ ਉਹ ਵਰਕਆਊਟ ਕਰਕੇ ਅੱਜ ਮੈਨੂੰ ਸ਼ਾਮ ਤੱਕ ਇਹ ਭੇਜ ਦੇਣਗੇ ਕਿ ਉਸ ਤੋਂ ਬਾਅਦ ਮੈਂ ਹੈੱਡਕੁਆਰਟਰ ਨਾਲ ਟੇਕਅਪ ਕਰਕੇ ਜਿਹੜੀ ਬਾਹਰੋਂ ਫੋਰਸ ਆਣੀਆਂ ਉਹਦੇ ਅਕੋਰਡਿੰਗਲੀ ਇੱਥੇ ਅਸੀਂ ਡਿਪਲੋਇਮੈਂਟ ਕਰਾਂਗੇ ਤਾਂ ਕਿ ਸ਼ਹਿਰ ਦੇ ਵਿੱਚ ਵੀ ਪੂਰੀ ਨਾਕਾਬੰਦੀ ਹੋਵੇ ਕੋਈ ਗਲਤ ਅੰਸਰ ਸ਼ਹਿਰ ਦੇ ਵਿੱਚ ਵੀ ਨਾ ਆਵੇ ਕੋਈ ਕਵਾਦਤ ਸ਼ਹਿਰ ਦੇ ਵਿੱਚ ਵੀ ਨਾ ਹੋਵੇ ਔਰ ਇੱਥੇ ਜਿੱਥੇ ਕੀ ਆਪਣਾ ਪ੍ਰੋਗਰਾਮ ਹੋਊਗਾ ਉਹਦੇ ਵੀ ਅ ਦੋਪਹਿਰ ਇਸ ਵਿੱਚ ਇੱਥੇ ਮੈਂ ਤੋਂ ਇਹ ਵੀ ਸੰਗਠਨ ਕਰਨਾ ਚਾਹਾਂਗਾ ਸਾਡੇ ਕਮਿਸ਼ਨਰ ਸਾਹਿਬ ਨੇ ਦਿੱਤੀ ਕਮਿਸ਼ਨਰ ਨਾਲ ਟਿਕਟਪ ਕਰਕੇ ਇੱਥੇ ਵੀ ਕੈਂਪਰੇ ਸੀਸੀਟੀਵੀ ਕੈਂਪਰੇ ਲਗਾਏ ਨੇ ਤਾਂ ਕਿ ਇੱਥੇ ਕੋਈ ਗਲਤ ਅੰਸਰ ਆਦਾ ਉਹ ਦਾ ਸਾਨੂੰ ਪਹਿਲਾਂ ਸੀਸੀਟੀਵੀ ਕੈਂਪਰੇ ਚ ਪਤਾ ਲੱਗ ਜੇਗਾ ਤੇ ਉਹਨੂੰ ਦਬੋਚ ਨਾਲ ਸਾ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਰੋ ਠੀਕ ਹੈ ਜੀ